ਆਹ ਪੱਠ ਦਾ ਸੌਦਾ ਦੋਸਤੋ, ਤੇ 8000 ਮੰਗਿਆ ਕ੍ਰਿਸ਼ਨ ਅੰਕਲ ਨੇ ਇਹਦਾ, ਤੇ ਜੰਗੀਰਾਣਾ ਮੰਡੀ ਤੇ ਸੌਦਾ ਚੱਲ ਰਿਹਾ।
ਓਏ ਉਰਾ ਓਏ ਖੰਨਾ
ਬਾਈ ਦਾ ਪਿੰਡ ਆ
ਲੈ ਚਾਚਾ ਵੇਚਤੀ ਯਾਰ,
ਉਹ ਵੇਚਤੀ ਉਹ ਨਿੰਗਾ
ਚੁੱਗੇ।
ਪੱਠ ਵੇਚਤੀ ਤੇਰੀ ਯਾਰ।
ਲੈ ਬਈ ਮੂੰਹ ਐ ਨੂੰ ਕਰ।
ਵੇਚਤੀ ਤੇਰੀ ਕੱਲ ਲੰਗੂ।
ਕੋਈ ਨਹੀਂ ਵੇਚਤੀ ਤੇ ਫਿਰ ਵੇਚ ਦਿਆਂਗੇ।
ਜਾਂ ਪੂਰੇ ਦੀ ਕਰਤੀ 5000, 5000 ਦੀ ਜਾਂ ਦੇ ਪੈਸੇ।
ਕੀ ਪੂਰੇ ਦੀ? ਓਏ ਆ ਲਾ ਪੰਜ।
ਓਏ ਫਰਨਾ ਨਾ
ਉਹ ਵੇਚਤੀ ਯਾਰ।
ਉਹ ਆਖੇ ਵੀ ਲੱਗਿਆ ਕਰ ਯਾਰ ਕ੍ਰਿਸ਼ਨ ਅੰਕਲ,
ਲੈ ਉਹੀ ਕੱਲ ਵਾਲੀ ਗੱਲ ਆ।
ਨਹੀਂ ਹੋਣੀ ਮੈਂ ਕਿਹਾ।
ਓਏ
ਉਹ ਵੇਖੀ ਡੇਗ ਨਾ ਦੇ।
ਉਹ ਨਹੀਂ ਗੁਰੂਆ, ਕਾਨੂੰ ਧੱਕਾ ਕਰਦਾ ਯਾਰ।
ਕ੍ਰਿਸ਼ਨ ਅੰਕਲ ਹੋ ਤੂੰ ਮੂਵੀ ਬਣਾ ਓਏ, ਲੈ
ਓ ਇੱਧਰ ਨੂੰ ਕਿੱਧਰ ਨੂੰ ਖਿੱਚੀ ਆਉਣਾ ਇਹਨੂੰ।
ਨਹੀਂ ਲੈਣੀ
ਆ ਚੱਕ ਕੇ ਲੈ ਕੱਲ ਲੰਗੂ।
ਛੱਡ ਮੈਂ ਕਿਹਾ ਨਹੀਂ ਹੋਣੀ।
ਕੱਲ ਕਿਵੇਂ ਆਂਦਾ ਸੀ ਘਾਟਾ, ਫਿਰ ਤੂੰ ਕਹਿੰਦਾ ਵੇਚ ਕੇ ਜਾਣੀਆਂ, ਫਿਰ ਵੇਚੀ ਨਾ ਕੱਲ, ਭਾਵੇਂ ਘਾਟੇ ਨਹੀਂ ਵੇਚੀ ਨਾ
ਕੱਲ ਘਾਟਾ ਹੀ ਪਾਤਾ ਤੁਸੀਂ 1000 ਰੁਪਈਆ ਕੱਲ ਘਾਟਾ ਦਵਾ ਦੇ ਕਿਉਂ ਫੜ
ਵੇਚੀ ਤਾਂ ਹੈ ਨਾ।
ਵੇਚ ਗਿਆ ਤਾਂ ਹੈ।
ਹਾਂ,
ਪੂਰੇ ਪੰਜ ਦੀ ਹੋ ਗਈ ਫੜ
ਨਹੀਂ ਭਰਾਵਾ, ਆਪ ਲਈ ਕੱਲ ਵੀ ਕਮਲੇ ਬੰਦਿਆਂ ਤੁਸੀਂ।
ਓ ਤੂੰ
ਮੰਨ ਜਾਈਦੀ ਹੁੰਦੀ ਆ ਗੱਲ ਸਿਆਣਿਆਂ ਬੰਦਿਆਂ ਦੀ।
ਕਿਸੇ ਦੇ ਮੰਨਿਆ ਕਰ, ਕੱਲ ਮੰਨਿਆ ਘਾਟੇ ਤੇਰੇ
ਮੈਂ ਮੰਨਿਆ ਤੇ ਘਾਟਾ ਕੱਲ 1000 ਕੱਲ ਪਾ।
ਹਾਂ, ਤੇ ਵਧੀਆ ਘਾਟਾ ਪਾਇਆ।
ਉੱਥੇ ਹੀ ਦੇ ਆਣਾ, ਉੱਥੇ ਹੀ ਘਾਟਾ ਅੱਖਾਂ ਵਿੱਚ ਆ। ਵੇਖ ਇਹਦੀ ਕਿਸਮਤ
ਉਹ ਵੇਚ ਖਰੀਦ ਜੇ ਕਰਾਂਗੇ ਤਾਂ ਘਾਟੇ ਵੀ ਪੈਣਗੇ
ਆਹੋ
ਬਾਤ ਇੱਕ ਗੱਲ ਆ, ਤੂੰ ਉਹਨੂੰ ਮਾਈ ਦੱਸੋ 20,000 ਮੈਥੋਂ ਲੈ ਲਈ।
ਨਾ, ਫੇਰ ਵੀ ਮਿਲਣਗੇ। ਜੇ 20 ਸੌਦੇ ਹੋ ਗਏ ਤੇ ਜੇ 20 ਸੌਦਿਆਂ 'ਚ 8 'ਚ ਨਫਾ ਲੈ ਲਿਆ ਤਾਂ ਦੋਵਾਂ 'ਚ ਘਾਟਾ ਪੈ ਗਿਆ ਤਾਂ ਕੁਛ ਨਹੀਂ ਹੁੰਦਾ।
ਉਹ ਤੂੰ ਗੱਤੇ ਨਕਾਤ ਕਰ ਜਿਹੜੀ ਗੱਲ
ਉਹ ਨਹੀਂ ਨਹੀਂ, ਤੂੰ ਦੱਸ ਮੈਨੂੰ।
ਉਹ ਗਿਣ ਲਾ
ਓ ਯਾਰ
ਉਹ ਹੋ ਗਈ ਯਾਰ।
ਯਾਰ,
ਮੇਰੀ ਆਦਤ ਨਹੀਂ ਯਾਰ ਇਹ ਇਹਨਾਂ ਦੀ ਬੇਇੱਜ਼ਤੀ ਕਰਦੇ ਹੋ ਤੁਸੀਂ। ਫੜ ਲਾ ਲੈ ਲਾ, ਕੋਈ ਸਵਾਦ ਆ ਮੂੰਹ ਨਾਲ ਗੱਲ ਕਰੋ ਜੇ ਵੀ ਲੈਣੀ ਹੈ।
ਆ ਪੈਸੇ ਦਾ ਗਿਣ ਲਾ।
ਬੋਲੋ ਬੋਲੋ ਫਿਰ
ਨਹੀਂ ਗਿਣ ਲੂੰਗਾ ਬਾਅਦ ਮੈਂ ਪੈਸੇ, ਮੈਨੂੰ ਕੋਈ ਨਹੀਂ ਪੈਸੇ ਦੀ, ਤੂੰ ਮੈਨੂੰ ਪਹਿਲਾਂ ਰੇਟ ਦੱਸ ਕੀ ਜਾਣਾ।
ਆ ਫੜ ਪੰਜ ਦੀ ਹੋ ਗਈ।
ਨਹੀਂ ਹੁੰਦੀ ਪੰਜ ਦੀ, ਕਿਉਂ
ਦੇ ਦੇ ਯਾਰ ਅੰਕਲ।
ਦੇ ਹੁਣ ਜਾ
7000 ਦੀ ਹੈ। ਹਾਂ ਨਾ ਹੀ ਬਸ, ਨਹੀਂ ਫਿਰ ਰਹਿਣ ਦੇ ਪੁੱਤ, ਧੱਕਾ ਕੋਈ ਐਵੇਂ ਪੈਸੇ ਫੜ, ਤੂੰ ਪੈਸੇ ਨਹੀਂ ਵੇਖੇ ਇਹਨਾਂ ਦੇ ਕੋਲ, ਗਾਂਹ ਲੈ ਲਾ ਪਛਾਂ ਬੇਇੱਜ਼ਤੀ।
ਹਾਂ ਬਾਈ, ਲਓ ਬਈ ਆਹ ਬੱਕਰੀ ਆ ਤੁਹਾਡੇ ਸਾਹਮਣੇ,
ਆ ਰੱਖ ਕੇ ਰੱਖੀ 6000 ਵਿੱਚ ਲੱਖੇ।
ਬਾਈ ਲੱਖੇ ਦੀ ਆ ਇਹ, ਤੇ ਮਗਰ ਪੱਠ ਆ ਇਹਦੇ।
ਸਾਰੀ ਮੰਡੀ ਦੀ ਸ਼ਾਨ ਆ। ਦੋ ਆ ਨਾ ਤੇਰਾ ਤੇ ਬੱਚੇ ਕੀ ਇੱਕ ਆ ਬਾਈ, ਅੱਛਾ ਉਹ ਹੋਰ ਆ ਕੋਈ, ਉਹ ਤਾਂ ਵੱਡੀ
ਬਹੁਤ ਚੰਗਾ ਥਣ ਥੁਣ ਲੱਗਿਆ ਇਹਦਾ। ਤੇ ਜੰਗੀਰਾਣਾ ਬੱਕਰਾ ਮੰਡੀ ਤੇ ਅੱਜ ਪਹੁੰਚੇ ਆ। ਤੇ ਬਾਈ ਲੱਖੇ ਕੀ ਮੰਗਿਆ ਇਹਦਾ?
ਵੀਡੀਓ ਸਾਰੇ ਨਗਾਂ ਦੀ ਬਣਾ ਦੀ, ਵੀਡੀਓ ਸਾਰੇ ਨਗਾਂ ਦੀ ਬਣਾ ਦੀ। ਮੰਡੀ ਦੇ ਚੰਗੇ ਨਗ ਪਹੁੰਚਦੇ ਨੇ।
ਮੰਗਿਆ ਕੀ ਆ ਬਾਈ?
ਮੈਂ ਤਾਂ 35,000 ਰੁਪਏ ਮੰਗਦਾ ਜੀ।
ਬਾਈ ਨੇ 35,000 ਰੁਪਈਆ ਮੰਗਿਆ ਤੇ ਸਾਰੇ ਨਗ ਬਾਈ ਦੇ ਚੰਗੇ ਆ, ਸਲਾਉਣ ਯੋਗ ਆ।
ਛੇ ਦੰਦ ਆ ਬੱਕਰੀ ਜੀ।
ਦੇਖ ਸਕਦੇ ਆ ਦੋਸਤੋ, ਬੱਕਰਾ ਵੀ ਬਹੁਤ ਚੰਗਾ ਬਾਈ ਨੇ ਲਿਆਂਦਾ ਤੇ ਆ ਪੱਠ ਬਹੁਤ ਚੰਗੀ ਆ। ਤੇ ਹਾਂ ਬਾਈ, ਲੈਂਦਾ ਨਹਿਰੂ ਆ, ਹੁਕਮ ਕਰੋ ਜੀ ਨਹਿਰੂ ਜੀ।
ਹਾਂਜੀ, ਜਾਇਜ਼ ਕੋਈ ਗੱਲ ਕਰ ਲਾ।
ਤੁਸੀਂ ਦੱਸ ਦਿਓ ਮਹਾਰਾਜ।
ਲਓ ਜੀ, ਕੱਚੇ ਤਾਂ ਨਹੀਂ ਮੈਂ ਵੀ ਕਹਿੰਦਾ, ਪਰ ਰੁਪਈਆ 20,000 ਦੇ ਦੇਣਾ।
ਬੋਲ ਬੋਲ ਬੋਲ।
ਨਹੀਂ ਪੂਰੇ ਕੱਚੇ ਆ, ਖਰੀਦ ਤੇ ਵੀ ਨਹੀਂ ਪਹੁੰਚਿਆ ਤਾਂ।
ਪੂਰੇ ਕੱਚੇ ਆ,
ਤਾਂ ਖਰੀਦ ਤੇ ਨਹੀਂ ਪਹੁੰਚਿਆ, ਹੋਰ ਕਿੱਥੇ ਪਹੁੰਚਣਾ ਹਜੇ?
ਉਹਨੇ ਵੇਚਣ ਵਾਸਤੇ ਲੈਣੀ ਆ।
ਮੈਂ ਤਾਂ ਆਪ ਆਖੇ ਨਾ ਵਿਕੂਗੀ ਬੱਕਰੀ ਯਾਰ ਚੰਗੀ ਆ।
ਕਿੰਨੇ ਦੀ ਦੇਂਗਾ? ਛੱਡੇਗਾ
ਇਹ ਹੋਈ ਨਾ 45 45 ਮੁੱਲ ਕਰੀ ਜਾਂਦੇ ਦੋਂਗ ਵਾਲੀ, ਆਪਾਂ ਤਾਂ ਹੋਏ ਰੇਟ ਨਹੀਂ ਕਰਿਆ ਤੁਹਾਡੇ।
ਯਾਰ, ਕਰੀ ਜਾਂਦੇ ਆ, ਲੈ ਲੈ, ਠੀਕ ਆ ਗੱਲ ਉਹ ਤਾਂ। ਕਿੰਨੇ ਦੀ ਛੱਡੇਗਾ?
32 ਦੀ ਲੈ ਜਾ।
ਜਾਂ 22 ਦੀ ਹੋ ਗਈ
ਨਹੀਂ
ਚੱਕ 2000 ਦੀ ਸੱਟ ਰਾਜੂ ਵਾਲੀ।
ਮੈਂ 3000 ਦੀ ਮਾਰਤੀ।
ਆ ਫਿਰ ਮੈਂ ਕਿਹਾ 22 ਦੀ ਦੇ ਦੇ ਭਾਈ।
ਆ ਸਹੀ ਆ, 20 ਤੋਂ ਸਿੱਧੀ ਬਾਈ ਦੀ ਆ ਗਿਆ ਉਹ ਵੀ।
ਨਹੀਂ ਇਹਨੇ ਆਖਣਾ ਰਾਹ ਨਹੀਂ ਦਿੱਤਾ।
ਹਾਂ
ਮੈਂ ਕਿਹਾ 45 ਮੰਗ ਲੈਣੇ ਫਿਰ ਉਵੇਂ।
ਉਹ 30 ਦੇ ਵਿੱਚ ਆ ਜੇ ਵਿੱਚ ਬੱਕਰੀ ਵੇਚਣੀ ਦਾ।
ਨਹੀਂ
ਦੇ ਦੇ।
ਚੰਗੀ ਬਹੁਤ ਬੱਕਰੀ ਆ।
ਬੋਲ ਫਿਰ, ਛੰਡ ਕੇ ਦੱਸ।
ਯਾਰ ਚੰਗੀ ਦੀ ਪੈਸੇ ਲੱਗੇ ਤੇਰੇ ਉਹਦੇ ਤੇ ਲੱਗ ਗਏ।
ਚੰਗੀ ਦੇ ਪੈਸੇ ਲਾਉਂਦਾ ਇਹ, ਖੋਰ ਦੇ ਕੌਣ ਲਾਉਂਦਾ ਇੰਨੇ?
ਇਹਦਾ ਗਾਹਕ ਹੈਗਾ, ਮੈਂ ਗਾਹਕ ਹੈਗਾ ਦੇ ਦੀ ਤੂੰ ਲੈ। ਨਹੀਂ ਨਹੀਂ ਬਈ ਨਹੀਂ।
24,000 ਦੀ ਚੱਲਦੀ 25 ਦੀ
ਦੇ ਦੇ ਬਹੁਤ ਆ ਪੈਸੇ,
30,000 ਦੀ ਬੱਕਰੀ ਲੈ ਲੈ ਫੜ ਲਾ
ਜਾਂ 26 ਦੀ ਹੋ ਗਈ, ਰੱਖ ਲਾ।
ਬਸ।
ਹਜੇ ਵੀ ਬਸ ਚੱਲ ਭਾਈ ਤੇਰੀ ਮਰਜ਼ੀ।
ਦੇ ਦੇ ਬਹੁਤ ਆ ਪੈਸੇ, ਉਹ ਦੇ ਦੇ।
ਆਧਾਰ ਨਹੀਂ ਕਰਦਾ ਤੇਰੇ ਨਾਲ।
ਨਹੀਂ ਮੈਂ ਕਦੋਂ ਨਾ ਆਧਾਰ ਕਰਦਾ।
ਫਿਰ ਕੀ ਆਧਾਰ ਤੋਂ ਵੀ ਡਰਦਾ ਹੋਵੇਂ।
ਸਹੀ ਗੱਲ ਆ। ਆ ਪਾਠਾ ਵੀ 26,000 25,000 ਲਾਇਆ ਬਾਈ, 26,000 ਲਾਤਾ ਬਾਈ ਨਹਿਰੂ ਨੇ, ਤੇ ਬਾਈ ਨੇ ਜਵਾਬ ਦੇਤਾ ਵੀ ਨਹੀਂ ਦੇਣੀ।
26
ਛੀ ਦੀ ਪੱਟ ਛੱਡ ਜੀ,
ਅਖੀਰਲੀ ਰਾਹ ਦੱਸ।
ਛੀ ਦੀ ਪੱਟ ਛੱਡ ਜੀ, ਐਵੇਂ ਗੱਲ।
ਉਹ ਤਾਂ ਗੱਲ ਹੋਈ ਆਪਣੀ, ਤੂੰ ਆਖੇ 7 ਦੀ ਮੈਂ 6 ਦੀ ਰੱਖ ਲਈ।
ਹਾਂ ਸਹੀ ਗੱਲ, ਸਹੀ ਆ। ਨਵੇੜੋ ਨਵੇੜੋ ਫਿਰ,
ਨਵੇੜ ਤਾਂ ਯਾਰ ਭਾਵੇਂ ਹੁਣ ਥੋੜਾ
ਦੇ ਦੇ ਬਹੁਤ ਆ ਪੈਸੇ ਲੱਖੇ ਬਾਈ।
ਜਾਂ ਲਿਖਾਈ ਮੈਂ ਕਰਾ ਲਊ, ਪਰ ਚਿੱਠੀ ਮੈਂ ਕਰਾ ਲਊ ਸਮਾਨ।
ਚਿੱਠੀ, ਹਾਂ ਚਿੱਠੀ ਇਹ ਕਰਾ ਦੂਗਾ।
ਹੈ
ਉੱਚੀ ਲਈ ਆਪਣੀ, ਉੱਚੀ ਲਈ
ਚਲੋ ਭਾਈ
ਉੱਚੇ ਥਾਂ ਖੜ ਕੇ ਲੈ ਲੈਨੇ ਆ ਫਿਰ।
ਕਾਰ ਤੇ ਹੋ ਜਾਂਦੇ।
ਹਾਂ ਹਾਂ,
ਆਪ ਨੀਵੇਂ ਥਾਂ ਹੋ ਜਾ ਤੂੰ।
ਕੁਛ ਨਹੀਂ ਲੈਣਾ ਇਹਨੇ, ਨਾ ਕਾਰ ਲਈ।
ਇਹਨੇ ਵੀ ਉੱਚੇ ਥਾਂ ਖੜ ਕੇ ਲਈ ਆ।
ਜੀ ਘਰ
ਲਓ ਵੀ ਦੋਸਤੋ, ਇੱਕ ਆ ਬੱਕਰੀ ਬਾਈ ਲੈ ਕੇ ਆਇਆ ਜੰਗੀਰਾਣਾ ਬੱਕਰਾ ਮੰਡੀ ਤੇ, ਤੇ ਆਪਾਂ ਗੱਲਬਾਤ ਕਰਦੇ ਆਂ ਤੇ ਇਹਦਾ ਰੇਟ ਪੁੱਛਦੇ ਆਂ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਬਾਈ ਆਪਣਾ?
ਸਤਿ ਸ੍ਰੀ ਅਕਾਲ। ਜਗਦੀਪ ਆ ਬਾਈ,
ਜਗਦੀਪ। ਤੇ ਬਾਈ ਪਿੰਡ ਕਿਹੜਾ ਆਪਣਾ?
ਸਰਦਾਰਗੜ੍ਹ ਜੀ।
ਸਰਦਾਰਗੜ੍ਹ। ਤੇ ਆ ਜਿਹੜਾ ਬੱਚਾ ਬੱਕਰੀ ਮਗਰ ਬੱਕਰਾ ਬਾਈ, ਤੇ ਕਿੰਨੇ ਪੈਸੇ ਮੰਗੇ ਆ ਬਾਈ ਬੱਕਰੀ ਦੇ?
ਹਾਂਜੀ ਬੱਕਰਾ 11,000 ਰੁਪਇਆ।
11,000। ਹਾਂ ਬਾਈ ਨਹਿਰੂ,
7000 ਰੱਖਿਆ ਬਾਈ ਨੂੰ ਯਾਰ,
7,000 ਆਖਿਆ ਬਾਈ ਨਹਿਰੂ ਨੇ, ਤੇ ਕਰੋ ਵੀ ਸੌਦਾ ਚਾਲੂ।
7 ਲਾਤਾ ਬਈ।
7500 ਕਰ ਲਾ।
ਸਾਈ ਕੱਢ ਕੇ ਲਾ ਬਾਈ, ਐਂ ਤਾਂ 10,000 ਚ ਵੀ ਨਹੀਂ ਦੇਣੀ ਬਾਈ ਨੇ।
ਸਾਈ
ਸਾਈ ਕੀ ਪੈਸੇ ਨਹੀਂ ਦੇਣੇ ਮੈਂ।
ਪੈਸੇ ਤਾਂ ਨਾ ਨਹੀਂ
ਇਹ ਤਾਂ ਤੇਰੀ ਜਾਣਕਾਰੀ ਵਾਲਾ ਬੰਦਾ।
ਕਿੰਨੇ ਦਿਨ ਭਰਾ ਨਾ ਕਹਦੇ ਤੂੰ 11 ਮੰਗ ਲੈ, ਕਿਹੜਾ ਵੀ ਪੱਠਾਂਗੇ ਮਗਰ।
ਉਹ 200 ਘੱਟ ਦੇ ਦੇ, 200 ਘੱਟ ਦੇ ਦੇ।
ਹਾਂ ਆ ਫੜੀ ਕਰ ਦੇ
ਬੋਲ
ਕਰ ਲਾ ਕੀ ਇਹਨੂੰ
ਲਾ ਫੜ, ਉਹ ਫੜ ਤਲਾ ਦੰਦੀ ਤੇ ਨਹੀਂ ਵੜਦਾ ਸਵਾ ਲਾ ਜਾਂ 8000 ਦੀ ਕੱਟ
ਦੱਸ ਦੇ। ਨਹੀਂ ਨਹੀਂ ਉਹ ਨਹੀਂ,
ਦੇ ਦੇ ਬਹੁਤ ਆ ਪੈਸੇ।
ਜਾਂ ਪਾਲਾ। ਉਹ ਜਾਨ ਦੇ ਮਗਰ ਵੀ ਬੱਕਰਾ ਹੈਗਾ।
ਬਾਹਲਾ ਫਰਕ ਆ, ਉਹ ਬਾਹਲਾ ਫਰਕ ਹੈ।
ਉਹ ਮਗਰ ਵੀ ਬੱਕਰਾ, ਛੋਟੇ ਫਰੇਮ ਦੀ ਆ ਬੱਕਰੀ,
ਬੱਕਰਾ ਕੋਈ ਨਹੀਂ,
ਤੈਨੂੰ ਇੱਕ ਹੋਰ ਦੱਸਤੀ ਵੀ ਇੰਨੀ ਨਸਲ 'ਚ ਵੀ ਹੈ ਨਹੀਂ ਪੱਠ, ਜਿਹੜੀ ਗੱਲ ਜਿਹੜੀ
ਨਸਲ ਤਾਂ ਹੈ ਨਹੀਂ, ਮੈਨੂੰ ਦਿਸੀ ਜਾਂਦੀ ਹੈ।
ਛੋਟੇ ਫਰੇਮ 'ਚ ਆ ਬੱਕਰੀ, ਦੇ ਦੇ, ਮਗਰ ਵੀ ਬੱਕਰਾ।
ਬਾਕੀ ਮਗਰ ਪੱਠ ਹੁੰਦੀ ਫੇਰ ਵੀ ਕਦਰ ਪਾ ਦਿੰਦੇ ਥੋੜਾ ਹਨਾ।
ਉਹ ਕੋਈ ਨਹੀਂ ਫੇਰ
ਹਾਂ
ਜਾਂ ਪਾਲਾ ਓਏ 8000 ਨਾਲ ਢਾਲਿਆਂ ਨਾਲ ਵੀ ਨੀ ਤੁਲਦੀ।
ਉਹ ਬਾਹਲਾ ਫਰਕ ਉਹ ਨਹੀਂ ਯਾਰ, ਨਹੀਂ ਨਹੀਂ
ਸਹੀ ਆ।
ਪਾਲਾ ਖੁਸ਼ ਹੋ ਕੇ ਹੋਏ ਪਾਲਾ ਪਾਲਾ
ਲਓ ਵੀ ਆਹ ਬੱਕਰੀ ਆ, ਤੁਹਾਨੂੰ ਦਿਖਾ ਦਿੰਨੇ ਆ।
ਨਹੀਂ ਬਾਹਲਾ ਫਰਕ,
ਦੇ ਦੇ ਬਾਈ, ਨਾ ਮੋੜ ਯਾਰ, ਸਹੀ ਆ ਬਾਈ।
ਪਾਲਾ ਖੁਸ਼ ਹੋ ਕੇ ਬੋਣੀ ਕਰ ਲਾ, ਮੰਡੀ ਦਾ ਟਾਈਮ ਆ, ਪੱਕੇ ਬੰਦੇ ਅੱਜ ਕਿਹੜਾ ਗਲਤ
ਬਾਹਲਾ ਫਰਕ ਹੈ। ਉਹ ਕੋਈ ਨਹੀਂ, ਮੈਂ
ਫਰਕ ਫਰਕ ਨਹੀਂ ਨਾ, ਮੈਂ ਦੱਸ ਵੀ ਮੈਨੇ ਦੇਣੀ ਆ,
ਹਾਂ ਨਾ ਕਦੇ
10,000 ਦੇਵਾਂਗੇ।
ਇਹ ਤੋਂ ਘੱਟ ਨਹੀਂ ਹੁੰਦਾ।
9 ਤੋਂ ਥੱਲੇ ਆ ਬੱਕਰੀ ਵਿੱਚ ਐਵੇਂ ਨਾ ਬਾਲਾ।
ਹਾਂ
ਹਾਂ
ਵੇਚਣ ਵਾਲੀ ਗੱਲ ਕਰ ਯਾਰ, ਐ ਨਾ ਕਰ ਹੁਣ ਤੂੰ।
ਹਾਂ ਪੱਕਾ ਬੰਦਾ ਤੂੰ ਐਵੇਂ
ਦੇ ਦੇ
ਵੇਚ ਕੇ ਪਰੇ ਕਰ
ਦੇ।
ਵੇਚਣ ਵਾਸਤੇ ਲਿਆਂਦੀ ਆ।
ਦੇ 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 ਆ ਲੈ ਯਾਰ ਐਸਾ
ਲਿਖਾਈ ਤੇ ਕਰਦੇ ਯਾਰ।
ਖਾਈ ਕਰਾ ਲਾਂਗੇ ਪਾਲਾ।
ਨਹੀਂ ਨਹੀਂ ਨਹੀਂ, 8000 ਉਹ ਨਹੀਂ
ਓਏ ਪਾਲਾ
ਉਹ ਰੱਖ ਲਾ,
100 ਨਾ ਮੈਂ ਕਰਾਉ ਲਿਖਾਈ ਤੇਰੀ ਲੈ।
ਚੱਲ ਤੂੰ ਕਰਾ ਦੀ ਯਾਰ।
ਲਿਖਾਈ ਤਾਂ ਸੌਦਾ ਹੋਏ ਤੋਂ ਬਾਅਦ ਇਹ ਤੂੰ ਹੀ ਕਰਾਉਂ।
ਪਾਲਾ ਯਾਰ, ਗੱਲ ਸੁਣ ਲਾ, ਹੁਣ ਇੱਕ ਹੀ ਕਹੂੰ 8500 ਦੇ ਵੀ ਲਿਖਾਈ ਤੂੰ ਕਰਾਈ
ਹਾਂ
ਨਹੀਂ ਨਹੀਂ ਨਹੀਂ
ਜਾ ਹੋ ਗਿਆ ਜਾ
ਜਾ ਹੁਣ ਕਰਾ ਦੀ ਤੂੰ।
ਨਹੀਂ ਬਾਈ 50
ਪਾਲਾ ਖੁਸ਼ ਹੋ ਕੇ। ਓਏ ਮਾਣ ਕਰੇ ਤੇਰਾ, ਹੁਣ ਵਿਕਣੀ ਨਹੀਂ ਬੱਕਰੀ ਆ।
ਉਹ ਬਹੁਤ ਆ ਬਾਈ ਪੈਸੇ, ਮੋੜ ਨਾ ਗਾਹਕ, ਮੰਨ ਲਾ ਤੂੰ।
ਫੜ ਜਾ ਨਾ ਯਾਰ, ਹੋ ਗਿਆ। ਓਏ ਇੱਕ ਇੱਕ ਗੱਲ ਸੁਣ ਲਈ ਮੇਰੀ, ਆਹ ਸੌਦਾ ਲਈ ਵੀ ਚੱਲੀ ਜਾਂਦਾ, ਗਲਤ ਸੌਦਾ ਜਿਹਨੂੰ ਮਰਜ਼ੀ ਵਿਖਾ।
ਜੇ ਤੈਨੂੰ ਕੋਈ ਆਖੇ ਬੱਕਰੀ ਸਸਤੀ ਦੇ ਆਂਦੀ, ਜਾ ਮੈਨੂੰ ਫੜ ਲਈ।
ਜੇ ਕੋਈ ਬੰਦਾ ਲੰਦਾ ਬੱਕਰੀ ਤੇਰੇ ਕੋਲ ਹੀ ਵੱਜੀ ਆ, ਤੇਰੇ ਕੋਲ ਹੀ ਪੈਸੇ ਆ, ਵੱਧ ਵੇਚ ਲਈ ਨਾ ਵੱਧ
ਬਹੁਤ ਵਧੀਆ ਵਿਕੀ ਹੈ।
ਹਾਂ ਇੱਥੇ ਠੱਲ ਲਈ।
ਨਾ ਵੱਧ ਵੱਧ ਵੇਚ ਲਈ।
8500 ਕਰਤੀ ਲਿਖਾਈ।
ਉਹ ਨਹੀਂ ਹੁੰਦੀ ਯਾਰ, ਉਹਨੇ ਵੇਚਣ ਨੂੰ ਲੈਣੀ ਬੰਦ ਕਰ।
ਸਹੀ ਆ, ਸਹੀ ਆ ਬਾਈ।
ਉਹ ਦੇ ਦੇ, ਸਹੀ ਆ।
ਲਿਖਾਈ ਤਾਂ ਤੁਸੀਂ ਕਰਾ ਲਿਓ।
ਓਏ ਭਰਾ ਲਿਖਾਈ ਨਾ ਕਰਾ, ਤੈਥੋਂ ਪ੍ਰੇਮ ਬਸ ਇਹਨੇ ਬਾਈ ਇੱਕ ਮਾਣ
ਨਹੀਂ ਯਾਰ, ਲਿਖਾਈ ਤੈਨੂੰ ਹੀ ਕਰਾਉਣੀ ਪੈਣੀ ਆ। ਦੇ ਦੇ, ਮੋੜਨਾ ਮੋੜਨਾ ਮੋੜਨਾ
ਓ ਨਾ ਮੋੜ
ਕਰਦੇ ਤੇ ਸਰਦਾਰ
ਮੋੜਨਾ ਗਾਹਕ, ਫੜਾ ਦੇ ਬਸ।
ਨਾ ਮੋੜ।
ਲਿਖਾਈ ਵੀਰੇ, ਲਿਖਾਈ ਆਪ ਦੋ ਆਪ।
ਉਹ ਕਿਵੇਂ ਆ?
ਉਹ ਨਹੀਂ ਕੁਛ ਨਹੀਂ ਹੁੰਦਾ, ਅਜੇ ਵੀ ਨਾ ਭੱਜ।
ਲਿਖਾਈ ਆਪ ਫਿਰ ਲਿਖਾਈ ਆਪ ਦੀ ਆਪਦੀ ਕਰ ਦਾਂਗੇ।
ਓਏ ਪਾਲਾ ਇਹ ਮਹੀਨੇ ਦਾ ਪਿੰਡ ਆ, ਸਾਰੀ ਉਮਰ ਥੱਤੋਂ ਮਾਰ ਲਿਆ ਦਵਾ ਦਵਾ ਕੇ ਕੀ ਆ, ਜਾ ਹੋ ਗਿਆ ਯਾਰ।
ਓ ਬਸ ਕਰ ਹੁਣ ਯਾਰ, 100 ਰੁਪਏ ਨਾਲ ਕੀ ਹੁੰਦਾ ਯਾਰ। ਚਲੋ ਬਈ ਬੱਕਰੀ ਦਾ ਸੌਦਾ ਹੋ ਗਿਆ। ਬਰਬਰੀ ਬੱਕਰੀ ਆ ਬਾਈ ਜੀ, ਮਗਰ ਹੈਗਾ ਬੱਕਰਾ। ਤੇ ਬਾਈ ਜਗਦੀਪ ਆ, ਕਿਹੜਾ ਪਿੰਡ ਦੱਸਿਆ ਜੀ ਬਾਈ?
ਸਰਦਾਰਗੜ੍ਹ।
ਸਰਦਾਰਗੜ੍ਹ।
ਸਰਦਾਰਗੜ੍ਹ ਵਾਲੇ ਮਹੀਨੇ ਨਾਲ ਪੁਰਾਣੀ ਲਿਆਇਆ ਤਾਂ ਹੁਣ ਤੂੰ ਹੋਰ ਹੀ ਸੁਣਾਈ ਜਾਂਦਾ।
ਲਓ ਵੀ ਲਗਾਤਾਰ ਦੂਜਾ ਸੌਦਾ ਹੋਇਆ। ਬਹੁਤ ਬਹੁਤ ਧੰਨਵਾਦ ਬਾਈ ਦੇ ਜਿਹੜਾ ਸਾਡੇ ਆਖੇ ਲੱਗਿਆ ਵੀਰ। ਤੇ ਆਹ ਬੱਕਰੀ ਆ, ਪੈਸੇ ਗਿਣੋ ਬਾਈ।
ਪੈਸੇ ਨਹੀਂ ਦਿੰਦਾ ਇਹਨੂੰ ਮੈਂ।
ਪੈਸੇ ਨਹੀਂ ਦੇਣੇ ਇਹਨੂੰ ਸੱਚ। ਹਾਂ ਇਹਨੇ ਬੱਕਰੀ ਮਹਿੰਗੀ ਲਾਈ ਆ।
ਲਿਆ ਨਾਲ ਝੋਲਾ ਲਿਆ
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਝੋਲੇ ਤੇ ਲਾਤੀ।
ਲਓ ਵੀ
ਆਹ ਲੈ ਸਾਈ ਲੈ।
ਸਾਈ ਚੰਗੀ ਹੁੰਦੀ ਹੈ ਸਾਈ ਨਾਲ ਨਾ।
ਤਿੰਨ ਬੱਕਰੀਆਂ ਦਾ ਸੌਦਾ ਹੋਇਆ ਦੋਸਤੋ ਜੰਗੀ ਰਾਣਾ ਮੰਡੀ ਦੇ ਉੱਤੇ।
ਲੈ 47 ਦੀਆਂ ਕਰਤੀਆਂ ਬਾਈ, 47 ਦੀਆਂ।
ਕਿੰਨੇ ਦੀਆਂ ਕਰਤੀਆਂ? 47,000 ਦੀਆਂ ਤਿੰਨ ਬੱਕਰੀਆਂ ਬਾਈ
46,000 ਲੱਗਾ ਸੀ,
ਲਿਖਾਈ ਹੁਣ ਉਹ ਕਰਾ ਦੇਣਗੇ ਬਾਈ।
ਬੱਬੂ ਛੱਤਿਆਣੇ ਵਾਲੇ ਨੇ ਵੇਚੀਆਂ। ਇੱਕ ਤਾਂ ਤਾਜੀ ਸੂਈ ਆ ਤੇ ਆ 15 ਕੁ ਦਿਨਾਂ ਦੀ ਕੱਚੀ ਆ।
ਓਏ ਨੇ ਜਾਂ ਕਰਤੀਆਂ।
ਹਾਂ।
ਚੱਲ ਵਾਧਾ ਕਰੇ ਯਾਰ ਮਹਾਰਾਜ ਸੱਚੇ ਪਾਤਸ਼ਾਹ, ਕੋਈ ਗੱਲ
ਉਹ ਭਰਾਵਾ ਭਰਾਵਾ। ਲਓ ਵੀ ਦੋਸਤੋ ਜੰਗੀ ਰਾਣਾ ਬੱਕਰਾ ਮੰਡੀ ਦੇ ਉੱਤੇ ਤਿੰਨ ਬੱਕਰੀਆਂ
ਗਾਲ ਕਿਉਂ ਕੱਢਦਾ ਬਾਈ ਯਾਰ?
ਬਾਈ ਯਾਰ ਗਾਲ ਕੱਢਦਾ ਯਾਰ।
ਕੋਈ ਨਹੀਂ, ਫਿਰ ਗਾ ਤਾਂ ਦੇਣੀ ਗਰਮੀ ਸੀ, ਅਗਲੇ ਨੂੰ ਕੱਢ ਲਈ, ਅਗਲੇ ਨੇ ਪੜਾ ਕੇ ਫਿਰ।
ਵੇਚੀਆਂ ਬਾਈ ਬੱਬੂ ਨੇ। ਤੇ ਬਾਈ ਬੱਬੂ ਵੇਚਤੀਆਂ ਬੱਕਰੀਆਂ?
ਹਾਂ ਬਾਈ
ਹਾਂ ਬਾਈ, ਇਹ ਬਾਈ
ਕਿੰਨੇ ਦੀਆਂ ਵੇਚਤੀਆਂ ਬਾਈ?
47।
ਪਾਲੇ 47,000 ਦੀਆਂ ਕਰਤੀਆਂ ਬਾਈ।
ਠੀਕ ਆ, ਪਹਿਲਾਂ 46 ਲੱਗਿਆ ਸੀ।
ਹਾਂ ਬਾਈ 46 ਲਵਾਇਆ ਸੀ ਨਾਰੂ ਤੋਂ।
ਠੀਕ ਆ,
ਵਪਾਰੀ ਉਹ ਨਹਿਰੂ ਹੁਣ ਗੁੱਸਾ ਕਰੀਏ, ਵਪਾਰੀ ਨੂੰ ਬਾਈ 100 100 ਨਾਲ ਹੀ ਸਾਈ ਜਾਂਦਾ ਹੈ ਹੁਣ।
ਬਿਲਕੁਲ ਜੀ ਬਿਲਕੁਲ ਸਹੀ ਆ। ਤੇ ਆ ਬੱਕਰੀ ਤਾਜੀ ਸੂਣ ਵਾਲੀ ਆ, ਪਹਿਲਾ ਸੂਆ ਸੂਣੀ ਆ, 6 ਦੰਦ ਆ।
ਚੱਲ ਹੁਣ ਤੇਰੇ ਕਰਮਾਂ 'ਚ ਨਹੀਂ ਹੈਗੀਆਂ ਸੀ। ਹਾਂ, ਜਾਂ 1000 ਵੱਧ ਜਾਂਦਾ ਉਦੋਂ ਤੋਂ।
ਤੇ ਆ ਦੂਜਾ ਸੂਆ ਗੱਭਣ 2 ਮਹੀਨਿਆਂ ਦੀ। ਤੇ ਆ ਸੂਈ ਸਵਾਈ ਆ,
ਆ ਬੱਚਾ ਇਹਦੇ ਮਗਰ
ਪਰੇ ਮੜਾ ਹੋਈ।
ਮਗਰ ਪਾਠਾ ਕਾਲੀ
ਖੁੱਲਿਆ ਕਰੋ ਖੜਾ।
ਆ ਤਾਜੀ ਸੂਈ ਮੜਾ ਦਿਸਣ ਦਿਓ ਬਾਈ।
ਜਮਾਂ ਬਾਈ ਬਾਜ ਬੋਲਦੀ ਬੱਕਰੀਆਂ ਜਮਾਂ ਪੂਰੀ ਮੰਡੀ ਚ।
ਠੀਕ ਹੈ ਜੀ, ਬਹੁਤ ਵਧੀਆ ਭਾਅ ਚ ਗਈਆਂ ਬੱਕਰੀਆਂ। 47,000 ਦਾ ਸੌਦਾ ਹੋਇਆ। ਤੇ ਲੈਣ ਵਾਲੇ ਬਾਈਆਂ ਦਾ ਪਿੰਡ ਕਿਹੜਾ ਜੀ?
ਜੰਗੀ ਰਾਣਾ ਜੀ।
ਜੰਗੀ ਰਾਣਾ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸੌਦਾ ਕਰਨ ਦੇ ਲਈ। ਤੇ
ਆ ਚੱਲਦੀ ਵੀਡੀਓ ਚਾਹਦਾ ਬਾਈ, ਕੋਈ ਆਖੀ ਜਾਵੇ ਕਿ ਮਹਿੰਗੀਆਂ ਬੱਕਰੀਆਂ, ਇਹੋ ਰੇਟ 'ਚ ਮੈਂ ਬੱਕਰੀ ਨਹੀਂ ਦਿੰਦਾ ਕੋਈ।
ਨਹੀਂ ਮਿਲਦੀ
ਨਹੀਂ ਮਿਲਦੀਆਂ ਨਹੀਂ।
ਆਪਾਂ ਹੁਣ ਜਮਾਂ ਇਕੱਠੀਆਂ ਆਈਆਂ
ਭਾ ਹੀ ਕਿਹੜਾ
ਸਹੀ ਹੈ ਸਹੀ ਹੈ।
ਭਾਅ 'ਚ ਦਿੱਤੀਆਂ ਬੱਕਰੀਆਂ।
15 16 ਦਾ ਕਿਹੜਾ ਭਾ ਹੁੰਦਾ।
ਇੱਕ ਬੱਕਰੀ ਦਾ ਮੁੱਲ ਆ ਇਹ।
ਹਾਂ
ਕੁਆਲਿਟੀ ਵੀ ਹੈਗੀ ਹੈ।
ਹਾਂ ਆਹ ਇਹਦੀ ਕੁਆਲਿਟੀ ਵੇ ਬੱਲੇ ਬੱਲੇ ਵਾਲੀ ਆ, ਬਹੁਤ ਚੰਗੀਆਂ।
ਨਸਲ ਹੈਗੀ ਨਸਲ।